ਮਹਾਂਪੁਰਸ਼ਾਂ ਦੇ ਬਚਨਾਂ ਦੀ ਕਰਾਮਾਤ, ਜਿੱਥੇ ਹਰ ਇੱਕ ਨੂੰ ਬੱਚੇ ਦੀ ਦਾਤ ਦਾ ਵਰ ਦਿੱਤਾ। ਭਾਮੀਆਂ ਸਾਹਿਬ ਦੀ ਸੱਚੀ ਘਟਨਾ, ਜਿਨ੍ਹਾਂ ਘਰ ਔਲਾਦ ਨਹੀਂ ਹੁੰਦੀ ਤੇ ਹਰ ਇੱਛਾ ਇਸ ਸਥਾਨ ਤੇ ਪੂਰੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀ, ਆਪ ਜੀ ਦੇ ਨਾਲ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਜਿਹੜਾ ਸਥਾਨ ਉਹਨਾਂ ਨੇ ਪ੍ਰਗਟ ਕੀਤਾ, ਨਿਰਮਲ ਡੇਰਾ ਪਾਤਸ਼ਾਹ ਦੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਿਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੇਂ ਭਾਮੀਆਂ ਸਾਹਿਬ, ਜਿੱਥੇ ਕਿਸੇ ਸਮੇਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆ ਕੇ ਦਰਖਤ ਦੇ ਹੇਠਾਂ ਆਪਣੇ ਘੋੜੇ ਦੀ ਜੋ ਲਗਾਮ ਸੀ, ਉੱਥੇ ਆ ਕੇ ਬੰਨ੍ਹੀ ਸੀ ਅਤੇ ਇਸ ਸਥਾਨ ਤੇ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਬ੍ਰਹਮ ਗਿਆਨੀ ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਬਾਬਾ ਰਾਮ ਸਿੰਘ ਜੀ ਗੰਡੋਂ ਵਾਲੇ ਦੀ ਪ੍ਰੇਰਨਾ ਸਦਕਾ ਸਾਰੇ ਸੰਸਾਰ ਦੀ ਸ਼ਾਂਤੀ ਲਈ, ਅਮਨ ਸ਼ਾਂਤੀ ਦੇ ਲਈ ਇੱਥੇ ਸੰਗਤ ਜੀ 14/9/186 ਤੋਂ ਲਗਾਤਾਰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹਨ। ਇੱਕ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ ਅਤੇ ਨਾਲ ਦੀ ਨਾਲ ਫਿਰ ਦੂਸਰਾ ਅਖੰਡ ਪਾਠ ਸਾਹਿਬ ਇਸ ਜਗ੍ਹਾ ਤੇ ਪ੍ਰਕਾਸ਼ ਹੋ ਜਾਂਦਾ ਹੈ। ਇਸ ਸਥਾਨ ਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਪ੍ਰਗਟ ਕੀਤਾ। ਸੰਗਤ ਜੀ, ਜਿਹੜੇ ਸਥਾਨ ਦੀ ਅਸੀਂ ਅੱਜ ਗੱਲ ਕਰ ਰਹੇ ਹਾਂ, ਜੋ ਇਹ ਵੀਡੀਓ ਆਪ ਜੀ ਦੇਖ ਰਹੇ ਹੋ, ਇਹ ਭਾਮੀਆਂ ਸਾਹਿਬ ਗੁਰਦੁਆਰਾ ਦੀ ਹੈ, ਜਿਸ ਨੂੰ ਅਣਜਾਣ ਰੁੱਖ, ਜੋ ਇੱਥੇ ਅਣਜਾਣ ਰੁੱਖ ਦਾ ਭਾਵ ਹੈ ਵੀ ਜਿਹੜੇ ਉੱਥੇ ਦਰਖਤ ਲੱਗੇ ਹੋਏ ਹਨ, ਇਹ ਸਤਯੁਗ ਤੇ ਤ੍ਰੇਤੇ ਟਾਈਮ ਦੇ ਹਨ, ਜਿਨ੍ਹਾਂ ਦਾ ਹਜੇ ਤੱਕ ਕੋਈ ਵੀ ਸਾਇੰਟਿਸਟ ਭੇਦ ਨਹੀਂ ਪਾ ਸਕਿਆ ਵੀ ਇਹ ਰੁੱਖ ਕਿਸ ਦੇ ਹਨ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਅੰਬ ਦਾ ਹੈ, ਇਹ ਪਿੱਪਲ ਦਾ ਹੈ, ਪਰ ਇਹਨਾਂ ਦਾ ਅਜੇ ਤੱਕ ਕੋਈ ਭੇਦ ਨਹੀਂ ਪਾ ਸਕਿਆ। ਇਹਨਾਂ ਬਾਰੇ ਜੋ ਪੂਰਾ ਜਿਹੜੀ ਜਾਣਕਾਰੀ ਹੈ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸ਼ੇਅਰ ਕਰਾਂਗੀ।
ਸੰਗਤ ਜੀ, ਅੱਜ ਇਸ ਸਥਾਨ ਦੀ ਆਪ ਜੀ ਦੇ ਨਾਲ ਇੱਕ ਘਟਨਾ ਸਾਂਝੀ ਕਰਨ ਲੱਗੀ ਹਾਂ। ਇੱਥੇ ਇੱਕ ਬਾਪੂ ਜੀ ਹਨ, ਆਪਣੇ ਬਾਬਾ ਨਛੱਤਰ ਸਿੰਘ ਜੀ, ਜੋ ਇਸ ਸਥਾਨ ਤੇ ਸੇਵਾ ਕਰ ਰਹੇ ਹਨ, ਕਿਉਂਕਿ ਉਹਨਾਂ ਦਾ ਇਹ ਪਿੰਡ ਵੀ ਹੈ ਅਤੇ ਜੋ ਮਹਾਰਾਜ ਜੀ ਨੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਸੇਵਾ ਸੀ, ਉਹ ਇਹਨਾਂ ਬਾਬਾ ਜੀ ਨੂੰ ਸੌਂਪ ਦਿੱਤੀ ਸੀ। ਅਤੇ ਇਸ ਸਥਾਨ ਤੇ ਹੀ ਅੱਜ ਇੱਕ ਬਾਪੂ ਜੀ ਹਨ, ਜਿਨ੍ਹਾਂ ਦਾ ਨਾਂ ਹੈ ਬਾਪੂ ਰਣਜੀਤ ਸਿੰਘ ਜੀ, ਜੋ 30 ਸਾਲ ਹੋ ਗਏ ਇੱਥੇ ਸੇਵਾ ਕਰਦਿਆਂ ਨੂੰ। ਦਾਸ ਨੂੰ ਜਾਣ ਦਾ ਮੌਕਾ ਮਿਲਿਆ ਸੀ। ਅਸੀਂ ਉਸ ਅਸਥਾਨ ਦੇ ਦਰਸ਼ਨ ਕਰਕੇ ਆਏ ਸੀ ਤੇ ਸਾਨੂੰ ਹੁੰਦਾ ਵੀ ਵੱਧ ਤੋਂ ਵੱਧ ਸੰਗਤ ਨਾਲ ਸੰਗਤ ਨੂੰ ਮਿਲੀਏ, ਸੰਗਤ ਦੇ ਦਰਸ਼ਨ ਕਰੀਏ, ਤਾਂ ਕਿ ਜਿਨ੍ਹਾਂ ਨੇ ਮਹਾਂਪੁਰਸ਼ ਦੇ ਦਰਸ਼ਨ ਕੀਤੇ ਹਨ, ਉਹ ਮਹਾਂਪੁਰਸ਼ਾਂ ਬਾਰੇ ਕੋਈ ਸਾਨੂੰ ਇਹੋ ਜਿਹੀ ਗੱਲ ਦੱਸਣ, ਉਹਨਾਂ ਦੇ ਵਿਚਾਰਾਂ ਬਾਰੇ ਦੱਸਣ, ਜਿਹੜੀ ਅਸੀਂ ਸੰਗਤ ਦੇ ਨਾਲ ਉਹ ਗੱਲ ਸਾਂਝੀ ਕਰ ਸਕੀਏ ਤੇ ਸੰਗਤ ਦੇ ਵਿੱਚ ਉਤਸ਼ਾਹ ਪੈਦਾ ਹੋਵੇ ਬਾਣੀ ਪੜ੍ਹਨ ਦਾ। ਤਾਂ ਜੋ ਜਦੋਂ ਮੈਂ ਉਹ ਬਾਪੂ ਜੀ ਨੂੰ ਮਿਲੀ, ਉੱਥੇ ਹੈੱਡ ਗ੍ਰੰਥੀ ਦੀ ਡਿਊਟੀ ਕਰਦੇ ਹਨ, ਤੇ ਮੈਂ ਕਿਹਾ ਜੀ ਜਦੋਂ ਬਾਪੂ ਜੀ ਮਹਾਰਾਜ ਆਉਂਦੇ ਸੀ ਇੱਥੇ ਹੰਸਾਲੀ ਵਾਲੇ ਮਹਾਂਪੁਰਸ਼ ਜੀ, ਆਪ ਜੀ ਵੀ ਦਰਸ਼ਨ ਕਰਦੇ ਸੀ? ਕਹਿੰਦੇ ਹਾਂ ਵੀ ਕਈ ਕਈ ਦਿਨ ਮਹਾਂਪੁਰਸ਼ ਇੱਥੇ ਬੈਠੇ ਰਹਿੰਦੇ ਸੀ, ਪਾਠ ਕਰੀ ਜਾਂਦੇ ਸੀ, ਕਦੇ ਸੈਰ ਕਰਨੀ, ਸੰਗਤ ਨੂੰ ਬਚਨ ਕਰਨੇ। ਇਸ ਸਥਾਨ ਤੇ ਜੋ ਵੀ ਇਨਵੈਸਟਮੈਂਟ ਹੋਈ, ਮਹਾਂਪੁਰਸ਼ਾਂ ਨੇ ਆਪ ਜਾ ਖਰੀਦ ਕੇ ਸਾਰੀ ਜਗ੍ਹਾ ਇਹ ਬਣਾ ਕੇ, ਤਾਂ ਜੋ ਇੱਥੇ ਸੰਗਤ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਤੇ ਮੈਂ ਕਿਹਾ ਬਾਪੂ ਜੀ, ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਕੌਤਕ ਜਾਂ ਕੋਈ ਘਟਨਾ ਹੋਈ ਹੈ ਜਿਹੜੀ ਅਸੀਂ ਸੰਗਤ ਨੂੰ ਦੱਸ ਸਕੀਏ? ਉਹ ਕਹਿੰਦੇ ਵੀ ਜਦੋਂ ਮੈਂ ਆਇਆ, ਮਹਾਂਪੁਰਸ਼ਾਂ ਨੇ ਮੇਰੀ ਡਿਊਟੀ ਲਾ ਦਿੱਤੀ ਵੀ ਭਾਈ ਆਪ ਜੀ ਨੇ ਇੱਥੇ ਅਰਦਾਸ ਕਰਨੀ ਹੈ ਵੀ ਜਿਹੜੀ ਸੰਗਤ ਆਉਂਦੀ ਹੈ, ਕਿਉਂਕਿ ਇਸ ਦਾ ਜੋ ਇਤਿਹਾਸ ਹੈ ਉਹ 8 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਨਹੀਂ ਪਾ ਸਕਦੀ। ਆਪ ਜੀ ਨੂੰ ਬਸ ਮੋਟਾ ਮੋਟਾ ਦੱਸ ਦਿੰਦੇ ਹਾਂ ਕਿ ਇਸ ਸਥਾਨ ਤੇ ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ, ਜਿਹਦੇ ਵਿੱਚ ਕਹਿੰਦੇ ਹਨ ਕਿ ਘਿਓ ਦਾ ਪੀਪਾ ਦੇਣ ਦੇ ਨਾਲ ਬੱਚੇ ਦੀ ਪ੍ਰਾਪਤੀ ਹੋ ਜਾਂਦੀ ਹੈ।
ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੁੰਦੀ, ਭਾਈ ਜੋ ਵੀ ਇੱਥੇ ਦੇਸੀ ਘਿਓ ਦਾ ਪੀਪਾ ਦੇਣਗੇ, ਉਹਨਾਂ ਦੇ ਘਰ ਔਲਾਦ ਹੋ ਜਾਵੇਗੀ। ਆਪ ਵੀ ਅਰਦਾਸ ਕਰਨੀ ਹੈ ਤੇ ਗ੍ਰੰਥੀ ਸਿੰਘ ਤੋਂ ਵੀ ਉੱਥੇ ਅਰਦਾਸ ਸ਼ਰਧਾ ਭਾਵਨਾ ਦੇ ਨਾਲ ਕਰਾਉਣੀ ਹੈ। ਇਸ ਦਾ ਜੋ ਇਤਿਹਾਸ ਹੈ, ਬਹੁਤ ਲੰਬਾ ਹੈ, ਆਪ ਜੀ ਨੂੰ ਹੌਲੀ ਹੌਲੀ ਦੱਸਾਂਗੇ। ਸੋ ਬਸ ਇਸ ਸਥਾਨ ਦੀ ਆਪ ਜੀ ਨੂੰ ਇੱਕ ਘਟਨਾ ਸਾਂਝੀ ਕਰਨੀ ਹੈ। ਤਾਂ ਉਹ ਕਹਿੰਦੇ, ਜਦੋਂ ਮਹਾਂਪੁਰਸ਼ਾਂ ਨੇ ਮੇਰੀ ਡਿਊਟੀ ਲਗਾ ਦਿੱਤੀ ਵੀ ਭਾਈ ਜਿਹੜੀ ਵੀ ਸੰਗਤ ਚੋਂ ਜੋ ਵੀ ਸੰਗਤ ਆਏਗੀ, ਆਪ ਜੀ ਨੇ ਪ੍ਰੇਮ ਨਾਲ ਉਹਨਾਂ ਦੇ ਲਈ ਬੱਚੇ ਦਾ ਵਰ ਮੰਗਣਾ ਹੈ, ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ। ਤੇ ਕਹਿੰਦੇ ਵੀ ਚਲੋ ਸਾਨੂੰ ਅਕਾਲ ਪੁਰਖ ਨੇ ਜੋ ਡਿਊਟੀ ਭੇਜਿਆ, ਅਸੀਂ ਆਪਣੀ ਨਿਭਾ ਰਹੇ ਹਾਂ। ਅਸੀਂ ਤਾਂ ਇੱਕ ਕਹਿੰਦੇ ਪਾਠੀ ਦੇ ਤੌਰ 'ਤੇ ਇੱਥੇ ਡਿਊਟੀ ਕਰਦੇ ਸੀ। ਕਹਿੰਦੇ ਥੋੜ੍ਹੇ ਸਮੇਂ ਬਾਅਦ ਜਦੋਂ ਮੇਰੀ ਮੈਰਿਜ ਹੋਈ, ਮੇਰੇ ਕੋਲ ਵੀ ਬੱਚਾ ਨਹੀਂ ਸੀ ਕੋਈ। ਇੱਕ ਦਿਨ ਮੇਰੇ ਮਨ ਦੇ ਵਿੱਚ ਖਿਆਲ ਆ ਗਿਆ ਵੀ ਮੈਂ ਲੋਕਾਂ ਦੀ ਅਰਦਾਸਾਂ ਕਰਦਾ, ਉਸਨੂੰ ਬੱਚਾ ਮਿਲ ਜੇ, ਉਹਦੇ ਕੋਲ ਬੇਟਾ ਹੋ ਜੇ, ਉਹਦੇ ਕੋਲ ਬੇਟੀ ਹੋ ਜੇ। ਸੱਚੇ ਪਾਤਸ਼ਾਹ, ਮੈਂ ਨਹੀਂ ਹੁਣ ਅਰਦਾਸ ਕਰਦਾ ਜਦ ਤੱਕ ਮੇਰੇ ਘਰ ਨਹੀਂ ਹੁੰਦਾ, ਵੀ ਮੇਰੇ ਘਰ ਤਾਂ ਬੱਚਾ ਨਹੀਂ, ਕੱਲ੍ਹ ਨੂੰ ਲੋਕਾਂ ਨੇ ਵੀ ਕਹਿਣਾ ਵੀ ਤੇਰੇ ਘਰ ਹੈ ਨਹੀਂ, ਤੂੰ ਲੋਕਾਂ ਦੀਆਂ ਅਰਦਾਸਾਂ ਕਰਦਾ। ਮੇਰੇ ਮਨ 'ਚ ਇਹ ਵੀ ਗੱਲ ਆਈ ਵੀ ਸ਼ਾਇਦ ਮੈਂ ਹੋਰ ਦੀ ਕਰਦਾ, ਮੈਨੂੰ ਤਾਂ ਨਹੀਂ ਮਿਲ ਰਿਹਾ। ਮੇਰੀ ਕਹਿੰਦਾ ਐਵੇਂ ਹੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਨਾਲ ਨਾ ਆਪਣੇ ਮਨ ਦੇ ਵਿੱਚ ਹੀ ਉਹਨਾਂ ਦੇ ਨਾਲ ਮੇਰੀ ਗੱਲ ਚੱਲ ਰਹੀ ਆ। ਮਨੋ ਮਨੀ ਮੈਂ ਉਹਨਾਂ ਨੂੰ ਕਹਿ ਰਿਹਾ ਹਾਂ ਵੀ ਮਹਾਰਾਜ ਕਿਰਪਾ ਕਰੋ, ਮੇਰੀ ਵੀ ਝੋਲੀ ਭਰ ਦਿਓ, ਮੈਂ ਤਾਂ ਸੰਗਤ ਦੀ ਅਰਦਾਸ ਕਰਦਾ ਹਾਂ। ਕਹਿੰਦੇ ਜੋ ਉੱਥੇ ਦੀ ਵਿਧੀ ਸੀ, ਘਿਓ ਦਾ ਪੀਪਾ, ਜਿਵੇਂ ਅਰਦਾਸ ਕਰਨੀ, ਸਾਰਾ ਮੈਨੂੰ ਮਰਿਆਦਾ ਦਾ ਪਤਾ ਸੀ। ਕਹਿੰਦੇ ਬਾਬਾ ਜੀ ਤੁਸੀਂ ਸੱਚ ਕਰਕੇ ਜਾਣਿਓ, ਮੈਂ ਪਰਮਾਤਮਾ ਨੂੰ ਜਾਨ ਦੇਣੀ ਹੈ। ਕਹਿੰਦੇ ਇੱਕ ਸਾਲ ਜਿਸ ਦਿਨ ਮੈਂ ਅਰਦਾਸ ਕੀਤੀ, ਉਸ ਦਿਨ ਤੋਂ ਲੈ ਕੇ ਜਦੋਂ ਅਗਲਾ ਸਾਲ ਹੋਣਾ ਸੀ ਨਾ, ਉਹਦੇ ਵਿੱਚ ਮੈਨੂੰ ਮਹਾਰਾਜ ਨੇ ਬੇਟੇ ਦੀ ਦਾਤ ਦੇ ਦਿੱਤੀ। ਮੇਰੇ ਘਰ ਕਹਿੰਦੇ ਪੁੱਤਰ ਹੋ ਗਿਆ। ਮੇਰੀ ਸ਼ਰਧਾ ਹੋਰ ਵੀ ਪੱਕੀ ਹੋ ਗਈ ਕਿ ਮਹਾਰਾਜ ਤੁਸੀਂ ਇੰਨੇ ਬੇਅੰਤ ਹੋ, ਇੰਨੀ ਛੇਤੀ ਕਿਰਪਾ ਕਰਦੇ ਹੋ। ਹੇ ਸੱਚੇ ਪਾਤਸ਼ਾਹ ਹੰਸਾਲੀ ਵਾਲੇ ਮਹਾਰਾਜ ਜੀ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ। ਕਹਿੰਦੇ ਇੱਕ ਪਾਸੇ ਤਾਂ ਮੈਂ ਕਹਿ ਰਿਹਾ ਸੀ ਮੈਂ ਅੱਜ ਤੋਂ ਬਾਅਦ ਕਿਸੇ ਦੀ ਅਰਦਾਸ ਉਦੋਂ ਤੱਕ ਨਹੀਂ ਕਰਨੀ ਜਦੋਂ ਤੱਕ ਮੇਰੀ ਝੋਲੀ ਨਹੀਂ ਭਰਦੀ, ਤੇ ਦਾਤਾ ਜੀ ਤੁਸੀਂ ਤਾਂ ਇੰਨੇ ਬੇਅੰਤ ਹੋ। ਕਹਿੰਦੇ ਮਹਾਰਾਜ ਨੇ ਮੇਰੀ ਇੱਕ ਸਾਲ ਦੇ ਵਿੱਚ ਝੋਲੀ ਭਰ ਦਿੱਤੀ, ਮੇਰੇ ਘਰ ਪੁੱਤਰ ਹੋ ਗਿਆ, ਮੈਨੂੰ ਪੁੱਤਰ ਦੀ ਦਾਤ ਦੇ ਦਿੱਤੀ। ਉਸ ਤੋਂ ਬਾਅਦ ਕਹਿੰਦੇ ਵੀ ਮੇਰੇ ਮਨ ਦੇ ਵਿੱਚ ਜਦੋਂ ਮੇਰਾ ਬੇਟਾ 2 ਸਾਲ ਦਾ ਹੋ ਗਿਆ, ਫਿਰ ਮੇਰੇ ਮਨ ਵਿੱਚ ਆਇਆ ਵੀ ਇੱਥੇ ਪੁੱਤਰ ਦੀ ਦਾਤ ਮਿਲਦੀ ਹੈ, ਵੀ ਨਾ ਜ਼ਰੂਰੀ ਥੋੜ੍ਹਾ ਆਪਾਂ ਮਹਾਰਾਜ ਤੋਂ ਸਾਰਿਆਂ ਨੇ ਪੁੱਤਰ ਹੀ ਲੈਣੇ ਨੇ, ਵੀ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਉਹ ਵੀ ਤਾਂ ਇਹੀ ਕਹਿੰਦੇ ਨੇ ਵੀ ਸੱਚੇ ਪਾਤਸ਼ਾਹ ਚੱਲ ਮੁੰਡਾ ਨਹੀਂ, ਇੱਕ ਕੁੜੀ ਓ ਦੇ ਦੇ। ਕਹਿੰਦੇ ਵੀ ਇੱਥੇ ਆ ਕੇ ਜਿਸ ਨੇ ਇਹ ਅਰਦਾਸ ਕੀਤੀ ਆ ਨਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਇੱਕ ਜੀ ਤਾਂ ਦੇ ਦੇਵੋ, ਵੀ ਸਾਡੇ ਕੋਲ ਤਾਂ ਇੰਨੇ ਸਾਲ ਹੋ ਗਏ ਬੱਚਾ ਹੀ ਨਹੀਂ ਹੈਗਾ। ਕਹਿੰਦੇ ਮੈਂ ਮਹਾਰਾਜ ਅੱਗੇ ਅਰਦਾਸ ਕਰੀ, ਸੱਚੇ ਪਾਤਸ਼ਾਹ ਤੂੰ ਮੇਰੀ ਪਹਿਲਾਂ ਵੀ ਝੋਲੀ ਭਰੀ ਹੈ, ਪਰ ਮੈਨੂੰ ਹੁਣ ਬੇਟਾ ਨਹੀਂ, ਹੁਣ ਮੈਨੂੰ ਬੇਟੀ ਚਾਹੀਦੀ ਹੈ। ਕਹਿੰਦੇ ਪੁੱਤਰ 2 ਸਾਲਾਂ ਬਾਅਦ ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰ ਦਿੱਤੀ, 2 ਸਾਲ ਬਾਅਦ ਮੇਰੀ ਬੇਟੀ ਹੋ ਗਈ। ਕਹਿੰਦੇ ਇਸ ਸਥਾਨ ਦੀ ਜਿਹੜੀ ਮਹਿਮਾ ਹੈ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਕਹਿੰਦੇ ਮਹਾਰਾਜ ਇੰਨੇ ਸਮਰੱਥ ਹਨ, ਮਹਾਂਪੁਰਸ਼ਾਂ ਨੂੰ ਤਾਂ ਕਹਿੰਦੇ ਕੋਈ ਦਿਲ 'ਚ ਇੱਕ ਵਾਰੀ ਦਿਲੋਂ ਧਿਆ ਲਏ, ਬਸ ਕਹਿੰਦੇ ਜਿਹਦੇ ਮਨ ਵਿੱਚ ਭਾਵਨਾ ਆ ਗਈ ਨਾ ਸ਼ਰਧਾ ਨਾਲ, ਜਿਹਨੇ ਕਹਿਤਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ ਜੀ ਕਿਰਪਾ ਕਰੋ, ਤੁਹਾਡੇ ਤੇ ਡੋਰੀਆਂ, ਤੁਹਾਡੇ ਤੇ ਆਸਾਂ, ਮੇਰਾ ਹੈ ਕੋਈ ਨਹੀਂ। ਕਹਿੰਦੇ ਸੱਚ ਕਰਕੇ ਪੁੱਤਰ ਜੀ ਜਾਂਦੇ ਹੋ, ਪਰਮਾਤਮਾ ਨੇ ਉਹਨੂੰ ਕਦੇ ਨਿਰਾਸ਼ ਨਹੀਂ ਕਰਦਾ,
ਨਹੀਂ ਕੀਤਾ, ਉਹਦੀ ਝੋਲੀ ਭਰ ਦਿੱਤੀ। ਕਹਿੰਦੇ ਅੱਜ ਅਸੀਂ 30 ਸਾਲ ਹੋ ਗਏ ਸਾਨੂੰ ਇੱਥੇ ਸੇਵਾ ਕਰਦਿਆਂ ਨੂੰ। ਸੋ ਸੰਗਤ ਜੀ, ਇਹਦੀ ਜਿਹੜੀ ਪੂਰੀ ਵੀਡੀਓ ਆ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਪ ਜੀ ਨੂੰ ਜਲਦੀ ਸਾਰਾ ਇਤਿਹਾਸ ਬਹੁਤ ਜਲਦੀ ਦੇਵਾਂਗੀ ਇਹਦਾ, ਤਾਂ ਜੋ ਸੰਗਤ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਸੋ ਆਪ ਜੀ ਨੇ ਅਸੀਸਾਂ।